ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਸਾਉਣ ਦੇ ਮਹੀਨੇ ਦੇ ਸਪੈਸ਼ਲ ਮਾਲ ਪੂੜੇ ਤੇ ਖੀਰ। ਇਹ ਮਾਲ ਪੂੜੇ ਆਪਾਂ ਬਿਨਾਂ ਚਾਸ਼ਨੀ ਤੋਂ ਹੀ ਤਿਆਰ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਜਾਂਦੇ ਹਨ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਨਾਲ ਹੀ ਆਪਾਂ ਖੀਰ ਵੀ ਬਣਾ ਕੇ ਤਿਆਰ ਕਰਾਂਗੇ। ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਗੈਸ ਦੇ ਉੱਪਰ 2 ਲੀਟਰ ਦੁੱਧ ਪਾ ਕੇ ਰੱਖ ਲਿਆ ਹੈ। ਇੱਥੇ ਮੈਂ ਗਾਂ ਦਾ ਦੁੱਧ ਲਿਆ ਹੈ, ਤੁਸੀਂ ਕੋਈ ਵੀ ਗਾਂ ਜਾਂ ਮੱਝ ਦਾ ਦੁੱਧ ਲੈ ਸਕਦੇ ਹੋ। ਤੇ ਇਸ ਨੂੰ ਆਪਾਂ ਪਹਿਲਾਂ ਬੋਇਲ ਕਰ ਲਵਾਂਗੇ। ਇੱਥੇ ਆਪਾਂ ਦੁੱਧ ਗਰਮ ਕਰਨ ਲਈ ਰੱਖ ਦਿੱਤਾ ਹੈ। ਹੁਣ ਆਪਾਂ ਇੱਥੇ ਪਹਿਲਾਂ ਚੌਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਇੱਥੇ ਆਪਾਂ ਅੱਧੀ ਕੌਲੀ ਚੌਲਾਂ ਦੀ ਲਈ ਹੈ। ਇਹ ਟੋਟਾ ਚੌਲ ਹਨ ਤੇ ਇਹ ਆਪਣੇ ਘਰ ਦੇ ਹੀ ਚੌਲ ਹਨ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ 3 ਤੋਂ 4 ਪਾਣੀ। ਹੁਣ ਆਪਾਂ ਦੁੱਧ ਚੈੱਕ ਕਰਦੇ ਹਾਂ। ਦੁੱਧ ਵੀ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਵਾਸ਼ ਕੀਤੇ ਹੋਏ ਚੌਲ ਐਡ ਕਰ ਦਵਾਂਗੇ। ਟੋਟਾ ਚੌਲ ਦੇ ਨਾਲ ਖੀਰ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ ਤੇ ਬਿਲਕੁਲ ਐ ਕਰੀਮੀ ਤੇ ਘੁਲ ਜਾਂਦੀ ਹੈ। ਜੇਕਰ ਤੁਹਾਡੇ ਕੋਲ ਟੋਟਾ ਚੌਲ ਨਹੀਂ ਹਨ ਤਾਂ ਤੁਸੀਂ ਸਾਬਤ ਚੌਲ ਵੀ ਯੂਜ਼ ਕਰ ਸਕਦੇ ਹੋ। ਹੁਣ ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਹਿਲਾ ਕੇ ਕਵਰ ਕਰਕੇ ਲੋ ਫਲੇਮ ਦੇ ਉੱਪਰ ਪੱਕਣ ਦਵਾਂਗੇ। ਇੱਥੇ ਦੂਸਰੀ ਸਾਈਡ ਤੇ ਹੁਣ ਆਪਾਂ ਪੂੜਿਆਂ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਇੱਕ ਕੌਲੀ ਆਟੇ ਦੀ ਲਈ ਹੈ, ਤੁਸੀਂ ਇੱਥੇ ਮੈਦਾ ਵੀ ਯੂਜ਼ ਕਰ ਸਕਦੇ ਹੋ। ਤੇ 1/4 ਕੌਲੀ ਆਪਾਂ ਸੂਜੀ ਦੀ ਐਡ ਕਰਾਂਗੇ ਤੇ ਇੱਕ ਹੀ ਕੌਲੀ ਇਸ ਦੇ ਵਿੱਚ ਮੈਂ ਖੰਡ ਦੀ ਐਡ ਕਰ ਲਈ ਹੈ। ਇਹ ਸਾਬਤ ਖੰਡ ਹੈ, ਤੁਸੀਂ ਖੰਡ ਦਾ ਪਾਊਡਰ ਵੀ ਐਡ ਕਰ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਆਪਾਂ ਥੋੜੀ ਜਿਹੀ ਦਰਦਰੀ ਪੀਸ ਕੇ ਸੌਂਫ ਐਡ ਕਰਾਂਗੇ। ਸੌਂਫ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟ ਵਧੀਆ ਆਉਂਦਾ ਹੈ ਪੂੜਿਆਂ ਦਾ। ਤੇ ਇੱਕ ਕੱਪ ਇੱਥੇ ਮੈਂ ਦੁੱਧ ਦਾ ਲਿਆ ਹੈ। ਦੁੱਧ ਆਪਾਂ ਥੋੜਾ ਜਿਹਾ ਕੋਸਾ ਲੈਣਾ ਹੈ, ਇਹ ਬਹੁਤ ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਬਹੁਤ ਜ਼ਿਆਦਾ ਗਰਮ। ਥੋੜਾ ਥੋੜਾ ਇਸ ਨੂੰ ਪਾ ਕੇ ਆਪਾਂ ਇਸ ਦਾ ਇੱਕ ਘੋਲ ਰੈਡੀ ਕਰਾਂਗੇ। ਇੱਕੇ ਵਾਰ ਆਪਾਂ ਇਸ ਦੇ ਵਿੱਚ ਦੁੱਧ ਨਹੀਂ ਪਾਉਣਾ, ਨਹੀਂ ਤਾਂ ਇਸ ਦੀਆਂ ਗੰਢਾਂ ਬੱਝ ਜਾਣਗੀਆਂ। ਥੋੜਾ ਥੋੜਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰੀ ਜਾਵਾਂਗੇ। ਇੱਥੇ ਆਪਾਂ ਹੋਰ ਦੁੱਧ ਐਡ ਕਰਕੇ ਇਸ ਨੂੰ ਫਿਰ ਮਿਕਸ ਕਰਾਂਗੇ।
ਇਹ ਦੇਖੋ, ਆਪਣਾ ਘੋਲ ਕਿੰਨਾ ਵਧੀਆ ਬਣ ਕੇ ਤਿਆਰ ਹੋ ਰਿਹਾ ਹੈ। ਜਿੰਨੀ ਜਿੰਨੀ ਲੋੜ ਹੋਈ, ਓਨਾ ਓਨਾ ਹੀ ਆਪਾਂ ਦੁੱਧ ਇਸ ਦੇ ਵਿੱਚ ਐਡ ਕਰਨਾ ਹੈ। ਇਹ ਪੂੜੇ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਤੇ ਬਹੁਤ ਘੱਟ ਸਮੇਂ ਦੇ ਵਿੱਚ ਬਣਦੇ ਹਨ, ਕਿਉਂਕਿ ਇਸ ਦੇ ਲਈ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਚਾਸ਼ਨੀ ਬਣਾਉਣ ਦੀ ਲੋੜ ਨਹੀਂ ਹੈ। ਇਹ ਆਪਾਂ ਬਿਨਾਂ ਚਾਸ਼ਨੀ ਤੋਂ ਹੀ ਤਿਆਰ ਕਰਾਂਗੇ। ਇਹ ਦੇਖੋ, ਇਸ ਤਰ੍ਹਾਂ ਦਾ ਆਪਣਾ ਘੋਲ ਹੋਣਾ ਚਾਹੀਦਾ ਹੈ। ਹੁਣ ਇਸ ਨੂੰ ਆਪਾਂ ਕਵਰ ਕਰਕੇ 15 ਤੋਂ 20 ਮਿੰਟ ਲਈ ਰੈਸਟ ਕਰਨ ਲਈ ਰੱਖ ਦਵਾਂਗੇ। ਹੁਣ ਆਪਾਂ ਖੀਰ ਚੈੱਕ ਕਰਦੇ ਹਾਂ। ਇਹ ਦੇਖੋ, ਆਪਣੀ ਖੀਰ ਵੀ ਕਾਫੀ ਥਿਕ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਮੈਂ ਅੱਧੀ ਕੌਲੀ ਨਾਰੀਅਲ ਦਾ ਬੁਰਾਦਾ ਐਡ ਕੀਤਾ ਹੈ, ਕਿਉਂਕਿ ਨਾਰੀਅਲ ਦੇ ਬੁਰਾਦੇ ਦੇ ਨਾਲ ਖੀਰ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਮੈਂ ਹਮੇਸ਼ਾ ਇਸ ਨੂੰ ਐਡ ਕਰਕੇ ਹੀ ਖੀਰ ਬਣਾਉਂਦੀ ਹਾਂ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਹੁਣ ਇਸ ਦੇ ਵਿੱਚ ਮੈਂ ਇੱਕ ਕੌਲੀ ਖੰਡ ਦੀ ਐਡ ਕਰ ਲਈ ਹੈ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਖੰਡ ਐਡ ਕਰ ਸਕਦੇ ਹੋ। ਤੇ ਇਸ ਨੂੰ ਕਵਰ ਕਰਕੇ ਆਪਾਂ ਪੱਕਣ ਦਵਾਂਗੇ। ਹੁਣ ਆਪਾਂ ਫਿਰ ਚੈੱਕ ਕਰਦੇ ਹਾਂ। ਇਹ ਦੇਖੋ, ਆਪਣੀ ਖੀਰ ਹੋਰ ਵੀ ਜ਼ਿਆਦਾ ਵਧੀਆ ਥਿਕ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਕੁਝ ਡਰਾਈ ਫਰੂਟ ਐਡ ਕਰਾਂਗੇ। ਇੱਥੇ ਮੈਂ ਪਿਸਤਾ, ਕਾਜੂ, ਬਦਾਮ ਤੇ ਕਿਸ਼ਮਿਸ਼ ਲਈ ਹੈ, ਬਹੁਤ ਥੋੜੀ ਥੋੜੀ ਮਾਤਰਾ ਦੇ ਵਿੱਚ ਲਈ ਹੈ ਤੇ ਇਸ ਨੂੰ ਆਪਾਂ ਇਸ ਦੇ ਵਿੱਚ ਐਡ ਕਰ ਦਵਾਂਗੇ। ਹੁਣ ਇੱਥੇ ਮੈਂ ਥੋੜਾ ਜਿਹਾ ਕੇਸਰ ਗਰਮ ਦੁੱਧ ਦੇ ਵਿੱਚ ਪਾ ਕੇ ਰੱਖ ਲਿਆ ਸੀਗਾ ਤੇ ਹੁਣ ਇਸ ਨੂੰ ਵੀ ਆਪਾਂ ਇਸ ਦੇ ਵਿੱਚ ਐਡ ਕਰਾਂਗੇ। ਇਸ ਦਾ ਵੀ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਖੀਰ ਵਿੱਚ। ਜੇਕਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਖੀਰ ਨੂੰ ਪਕਾਵਾਂਗੇ ਤੇ ਸਾਈਡਾਂ ਤੋਂ ਜੋ ਵੀ ਮਲਾਈ ਲੱਗ ਜਾਂਦੀ ਹੈ, ਉਸ ਨੂੰ ਨਾਲ-ਨਾਲ ਆਪਾਂ ਉਤਾਰੀ ਜਾਵਾਂਗੇ। ਇਸ ਤਰ੍ਹਾਂ ਤੁਸੀਂ ਖੀਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਕਰੀਮੀ ਬਣਦੀ ਹੈ। ਇਹ ਦੇਖੋ, ਆਪਣੀ ਖੀਰ ਕਿੰਨੀ ਵਧੀਆ ਬਣ ਰਹੀ ਹੈ। ਹੁਣ ਇਸ ਨੂੰ ਕਵਰ ਕਰਕੇ ਆਪਾਂ ਥੋੜੇ ਟਾਈਮ ਦੇ ਲਈ ਹੋਰ ਪਕਾ ਲਵਾਂਗੇ। ਇਸੇ ਤਰ੍ਹਾਂ ਆਪਾਂ ਵਿੱਚੋਂ ਵਿੱਚੋਂ ਖੀਰ ਨੂੰ ਹਿਲਾਈ ਜਾਵਾਂਗੇ ਤੇ ਲੋ ਫਲੇਮ ਦੇ ਉੱਪਰ ਹੀ ਇਸ ਨੂੰ ਪਕਾਵਾਂਗੇ। ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਹੌਲੀ-ਹੌਲੀ ਕੜਨ ਲਈ ਰੱਖ ਦਵਾਂਗੇ। ਇਹ ਕੜ ਕੜ ਕੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰੀਮੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ, ਕਿੰਨਾ ਵਧੀਆ ਬੋਇਲ ਆ ਰਿਹਾ ਹੈ ਖੀਰ ਦੇ ਵਿੱਚ ਤੇ ਸਾਈਡਾਂ ਤੋਂ ਆਪਾਂ ਸਾਰੀ ਮਲਾਈ ਉਤਾਰੀ ਜਾਵਾਂਗੇ। ਇਸੇ ਮਲਾਈ ਦੇ ਨਾਲ ਇਸ ਦੇ ਵਿੱਚ ਆਪਾਂ ਨੂੰ ਇੱਕ ਖੋਏ ਵਰਗਾ ਫਲੇਵਰ ਆਵੇਗਾ। ਆਪਾਂ ਖੀਰ ਨੂੰ 5 ਮਿੰਟ ਲਈ ਹੋਰ ਪਕਾਵਾਂਗੇ। ਉਸ ਨੂੰ ਕਵਰ ਕਰਕੇ ਆਪਾਂ ਰੱਖ ਦਿੱਤਾ ਹੈ। ਹੁਣ ਆਪਾਂ ਮਾਲ ਪੂੜਿਆਂ ਦੇ ਘੋਲ ਨੂੰ ਦੇਖਦੇ ਹਾਂ। ਇਹ ਦੇਖੋ, ਇਹ ਵੀ ਬਿਲਕੁਲ ਵਧੀਆ ਸੈੱਟ ਹੋ ਚੁੱਕਾ ਹੈ।
ਹੁਣ ਆਪਾਂ ਗੈਸ ਦੇ ਉੱਪਰ ਕੜਾਈ ਰੱਖਾਂਗੇ। ਕੜਾਈ ਇਸ ਤਰ੍ਹਾਂ ਤਲੇ ਵਾਲੀ ਹੋਣੀ ਚਾਹੀਦੀ ਹੈ ਤੇ ਇਸ ਦੇ ਵਿੱਚ ਹੁਣ ਆਪਾਂ ਦੇਸੀ ਘਿਓ ਐਡ ਕਰ ਲਵਾਂਗੇ। ਦੇਸੀ ਘਿਓ ਬਹੁਤ ਜ਼ਿਆਦਾ ਨਹੀਂ ਐਡ ਕਰਨਾ, ਤਕਰੀਬਨ 1-2 ਇੰਚ ਹੀ ਕੜਾਈ ਦੇ ਵਿੱਚ ਹੋਣਾ ਚਾਹੀਦਾ ਹੈ। ਆਪਣਾ ਘਿਓ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਬੂੰਦਾਂ ਪਾਈਆਂ ਹਨ ਘੋਲ ਦੀਆਂ। ਜੇਕਰ ਇਹ ਉੱਪਰ ਆ ਗਈਆਂ ਤਾਂ ਆਪਣਾ ਘਿਓ ਬਿਲਕੁਲ ਸੈੱਟ ਹੈ ਪੂੜਿਆਂ ਵਾਸਤੇ। ਇਹ ਦੇਖੋ ਕਿੰਨੀਆਂ ਵਧੀਆ ਇਹ ਪੱਕ ਗਈਆਂ ਹਨ। ਹੁਣ ਆਪਾਂ ਇਸ ਦੇ ਵਿੱਚ ਪੂੜੇ ਪਾਵਾਂਗੇ। ਇੱਕ ਛੋਟੀ ਕੜਛੀ ਲੈ ਕੇ ਉਸ ਦੇ ਵਿੱਚ ਆਪਾਂ ਇਹ ਘੋਲ ਪਾਵਾਂਗੇ ਤੇ ਉਸ ਦੇ ਨਾਲ ਇਸ ਨੂੰ ਕੜਾਈ ਦੇ ਵਿੱਚ ਪਾ ਲਵਾਂਗੇ। ਜੇਕਰ ਤੁਸੀਂ ਇੱਕ ਪੂੜਾ ਪਾਉਣਾ ਚਾਹੁੰਦੇ ਹੋ ਤਾਂ ਇੱਕ ਪਾਓ, ਜੇ ਤੁਹਾਡੀ ਕੜਾਈ ਥੋੜੀ ਵੱਡੀ ਹੈ ਤਾਂ ਤੁਸੀਂ ਦੋ ਪੂੜੇ ਵੀ ਪਾ ਸਕਦੇ ਹੋ। ਇਹਨਾਂ ਨੂੰ ਆਪਾਂ ਪਹਿਲਾਂ ਨਹੀਂ ਹਿਲਾਉਣਾ, ਸਾਈਡਾਂ ਤੋਂ ਹੀ ਆਪਾਂ ਥੋੜਾ ਥੋੜਾ ਘਿਓ ਇਸ ਦੇ ਉੱਪਰ ਪਾਵਾਂਗੇ। ਥੋੜਾ ਟਾਈਮ ਪੱਕਣ ਤੋਂ ਮਗਰੋਂ ਆਪਾਂ ਹਲਕੇ ਹੱਥਾਂ ਦੇ ਨਾਲ ਇਹਨਾਂ ਨੂੰ ਇਸ ਤਰ੍ਹਾਂ ਉਠਾ ਲਵਾਂਗੇ। ਇਹ ਦੇਖੋ ਆਪਣੇ ਪੂੜੇ ਕਿੰਨੇ ਵਧੀਆ ਇੱਕ ਸਾਈਡ ਤੋਂ ਪੱਕ ਚੁੱਕੇ ਹਨ। ਇਸੇ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੋਂ ਪੂੜਿਆਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਫਲੇਮ ਆਪਾਂ ਬਹੁਤ ਜ਼ਿਆਦਾ ਹਾਈ ਨਹੀਂ ਕਰਨਾ, ਨਹੀਂ ਤਾਂ ਇਹ ਸੜ ਜਾਣਗੇ। ਲੋ ਫਲੇਮ ਤੇ ਪਕਾਵਾਂਗੇ ਤੇ ਇਹ ਅੰਦਰ ਤੱਕ ਬਹੁਤ ਹੀ ਜ਼ਿਆਦਾ ਵਧੀਆ ਪੱਕ ਕੇ ਤਿਆਰ ਹੋਣਗੇ। ਇਹ ਦੇਖੋ ਆਪਣੇ ਮਾਲਪੂੜੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਰਹੇ ਹਨ। ਹੁਣ ਆਪਾਂ ਇਹਨਾਂ ਨੂੰ ਘਿਓ ਦੇ ਵਿੱਚੋਂ ਕੱਢ ਕੇ ਇਸ ਤਰ੍ਹਾਂ ਛਾਣਨੀ ਦੇ ਵਿੱਚ ਪਾ ਲਵਾਂਗੇ ਤਾਂ ਕਿ ਜੋ ਇਸ ਦੇ ਵਿੱਚ ਐਕਸਟਰਾ ਘਿਓ ਹੈ ਉਹ ਨਿਕਲ ਜਾਵੇ। ਇਸੇ ਤਰ੍ਹਾਂ ਆਪਾਂ ਵਾਰੀ-ਵਾਰੀ ਦੂਸਰੇ ਸਾਰੇ ਮਾਲਪੂੜਿਆਂ ਪਾ ਕੇ ਉਹਨਾਂ ਨੂੰ ਪਕਾ ਲਵਾਂਗੇ। ਤੁਸੀਂ ਜ਼ਰੂਰ ਇਹਨਾਂ ਨੂੰ ਬਣਾਇਓ, ਇਹ ਬਣਾਉਣ ਦੇ ਵਿੱਚ ਬਹੁਤ ਹੀ ਆਸਾਨ ਹਨ ਤੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਇਹ ਦੇਖੋ ਆਪਣੇ ਪੂੜੇ ਕਿੰਨੇ ਵਧੀਆ, ਐ ਬਿਲਕੁਲ ਵੀ ਕੜਾਈ ਦੇ ਨਾਲ ਨਹੀਂ ਚਿਪਕੇ ਤੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਰਹੇ ਹਨ। ਦੇਖਣ ਦੇ ਵਿੱਚ ਵੀ ਇਹ ਕਿੰਨੇ ਜ਼ਿਆਦਾ ਵਧੀਆ ਲੱਗ ਰਹੇ ਹਨ। ਇਸ ਦੇ ਵਿੱਚ ਆਪਾਂ ਨੂੰ ਕੋਈ ਵੀ ਝੰਜਟ ਨਹੀਂ ਕਿ ਆਪਾਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਪਾਉਣਾ ਹੈ। ਹੁਣ ਇਸ ਤਰ੍ਹਾਂ ਆਪਣੇ ਸਾਰੇ ਪੂੜੇ ਬਣ ਕੇ ਰੈਡੀ ਹੋ ਚੁੱਕੇ ਹਨ ਤੇ ਆਪਣੀ ਖੀਰ ਵੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਇਹ ਦੇਖੋ ਖੀਰ ਕਿੰਨੀ ਵਧੀਆ ਕਰੀਮੀ ਤੇ ਕਿੰਨੀ ਵਧੀਆ ਬਣ ਕੇ ਰੈਡੀ ਹੋ ਚੁੱਕੀ ਹੈ, ਕਿਉਂਕਿ ਖੀਰ ਬਣਾ ਕੇ ਮੈਂ ਥੋੜਾ ਟਾਈਮ ਉਸ ਨੂੰ ਫ੍ਰਿਜ ਵਿੱਚ ਰੱਖ ਦਿੱਤਾ ਸੀ। ਠੰਡੀ ਖੀਰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਹੁਣ ਇਸ ਨੂੰ ਆਪਾਂ ਡਰਾਈ ਫਰੂਟ ਦੇ ਨਾਲ ਗਾਰਨਿਸ਼ ਕਰ ਲਵਾਂਗੇ ਤੇ ਹੁਣ ਦੇਖੋ ਆਪਣੇ ਪੂੜੇ ਕਿੰਨੇ ਵਧੀਆ ਲੱਗ ਰਹੇ ਹਨ।
ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ ਇਹ ਕਿੰਨੇ ਵਧੀਆ, ਕਿੰਨੇ ਸੌਫਟ ਬਣ ਕੇ ਤਿਆਰ ਹੋਏ ਹਨ। ਇਹ ਦੇਖੋ ਜੀ, ਕਿੰਨੇ ਵਧੀਆ ਆਪਣੇ ਪੂੜੇ ਬਣੇ ਹਨ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਕ ਵੀਡੀਓ ਬਣਾਉਣ ਤੇ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ ਤੇ ਤੁਹਾਡੇ ਸਪੋਰਟ ਦੀ ਵੀ ਮੈਨੂੰ ਬਹੁਤ ਜ਼ਿਆਦਾ ਲੋੜ ਹੈ। ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।